ਸਾਰਿਆਂ ਨੂੰ। ਅੱਜ ਆਪਾਂ ਬਣਾ ਰਹੇ ਹਾਂ ਕੱਦੂ ਦੀ ਬਹੁਤ ਹੀ ਸਵਾਦ ਸਬਜ਼ੀ। ਇਹ ਆਪਾਂ ਬਿਲਕੁਲ ਆਸਾਨ ਤੇ ਤਰੀਕੇ ਨਾਲ ਬਣਾਵਾਂਗੇ ਤੇ ਇਹਦੇ 'ਚ ਆਪਾਂ ਜ਼ਿਆਦਾ ਸਮਾਨ ਨਹੀਂ ਪਾਵਾਂਗੇ। ਇਹ ਆਪਾਂ ਸਿਰਫ ਪਿਆਜ਼ ਦੀ ਮਦਦ ਨਾਲ ਹੀ ਬਣਾਵਾਂਗੇ। ਇਹਦੇ 'ਚ ਆਪਾਂ ਲਸਣ ਜਾਂ ਅਦਰਕ ਕੁਛ ਵੀ ਨਹੀਂ ਪਾਉਣਾਗਾ ਤੇ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੂਗੀ। ਤੇ ਇਹਨੂੰ ਆਪਾਂ ਸਬਜ਼ੀ ਨੂੰ ਕੁੱਕਰ 'ਚ ਬਣਾ ਕੇ ਤਿਆਰ ਕਰਾਂਗੇ ਤੇ ਆਜੋ ਫਿਰ ਸ਼ੁਰੂ ਕਰਦੇ ਹਾਂ। ਕੱਟ ਕੇ ਤਿਆਰ ਕਰ ਲਈ ਹੈਗੀ। ਇੱਧਰ ਮੈਂ ਪਿਆਜ਼ ਕੱਟ ਲਏ, ਇੱਧਰ ਕੱਦੂ ਕੱਟ ਕੇ ਘੀਆ ਮਤਲਬ ਕਿ ਤਿਆਰ ਕਰ ਲਿਆ ਹੈਗਾ। ਤੇ ਪਿਆਜ਼ ਤੁਸੀਂ ਆਪਦੀ ਮਰਜ਼ੀ ਨਾਲ ਵੱਧ ਵੀ ਪਾ ਸਕਦੇ ਹੋ, ਜਿੰਨੀ ਤੁਹਾਡੀ ਸਬਜ਼ੀ ਉਹਦੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਤੇ ਚਲੋ ਜੀ, ਹੁਣ ਆਪਾਂ ਕੁੱਕਰ ਗਰਮ ਕਰਦੇ ਹਾਂ ਤੇ ਇਹਦੇ 'ਚ ਤੇਲ ਪਾਉਂਦੇ ਆਂਗੇ। ਤੁਸੀਂ ਤੇਲ, ਘਿਓ ਕੁਛ ਵੀ ਵਰਤ ਸਕਦੇ ਹੋਗੇ। ਮੈਂ ਇਹਦੇ 'ਚ ਪਾਉਂਗੀ ਦੇਸੀ ਘਿਓ, ਤੁਸੀਂ ਰਿਫਾਇੰਡ ਦੀ ਵਰਤੋਂ ਵੀ ਕਰ ਸਕਦੇ ਹੋਗੇ। ਤਾਂ ਹੁਣ ਆਪਾਂ ਘਿਓ ਪਾ ਕੇ ਗਰਮ ਕਰ ਲੈਂਦੇ ਹਾਂ। ਆਹ ਲਓ ਜੀ, ਆਪਾਂ ਇੱਕ ਕੜਛੀ ਦੇਸੀ ਘਿਓ ਦੀ ਪਾ ਲਈ ਆ ਤੇ ਹੁਣ ਇਹਨੂੰ ਗਰਮ ਕਰਦੇ ਆਂਗੇ। ਹਾਂਜੀ, ਇਹ ਸਬਜ਼ੀ ਦੋ ਚੀਜ਼ਾਂ ਨਾਲ ਵੀ ਬਹੁਤ ਜ਼ਿਆਦਾ ਟੇਸਟੀ ਬਣ ਜਾਂਦੀ ਹੈਗੀ, ਇੱਕ ਜੀਰਾ ਤੇ ਇੱਕ ਪਿਆਜ਼, ਦੋਵਾਂ ਦੀ ਮਦਦ ਨਾਲ ਹੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਤਾਂ ਆਪਣਾ ਇੱਧਰ ਘਿਓ ਆ ਜਿਹੜਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਥੋੜ੍ਹਾ ਜਿਹਾ ਜੀਰਾ। ਗਰਮੀ ਦੇ ਮੌਸਮ ਵਿੱਚ ਤਾਂ ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ, ਚਾਹੇ ਹਰ ਰੋਜ਼ ਬਣਾਈ ਜਾਈਏ, ਬਿਲਕੁਲ ਵੀ ਮਨ ਨਹੀਂ ਅੱਕਦਾ ਗਾ। ਤਾਂ ਇੱਧਰ ਆਪਣਾ ਜਿਹੜਾ ਜੀਰਾ ਗਾ ਉਹ ਬਰਾਊਨ ਹੋ ਗਿਆ ਤੇ ਹੁਣ ਇਹਦੇ 'ਚ ਆਪਾਂ ਪਾਵਾਂਗੇ ਪਿਆਜ਼। ਤੇ ਪਿਆਜ਼ ਨੂੰ ਆਪਾਂ ਹਲਕਾ ਜਿਹਾ ਭੁੰਨਾਂਗੇ 2 ਮਿੰਟ ਲਈ। ਭੁੱਜਦਿਆਂ ਨੂੰ ਆਪਣੇ ਨੂੰ 2 ਮਿੰਟ ਹੋ ਗਏ ਆ ਜੀ ਤੇ ਹੁਣ ਇਹਦੇ 'ਚ ਪਾਵਾਂਗੇ ਆਪਾਂ ਕੱਦੂ ਤੇ 2 ਮਿੰਟ ਲਈ ਆਪਾਂ ਕੱਦੂ ਨੂੰ ਭੁੰਨਾਂਗੇ, ਮਤਲਬ ਕਿ ਘੀਏ ਨੂੰ ਭੁੰਨਾਂਗੇ ਪਿਆਜ਼ ਦੇ ਵਿੱਚ। ਸਿਰਫ 2 ਮਿੰਟਾਂ ਲਈ ਆਪਾਂ ਹੋਰ ਭੁੰਨਾਂਗੇ। ਤੁਸੀਂ ਇਹ ਸਬਜ਼ੀ ਇੱਕ ਵਾਰੀ ਮੇਰੇ ਤਰੀਕੇ ਨਾਲ ਬਣਾ ਕੇ ਵੇਖਿਓ, ਫਿਰ ਤੁਸੀਂ ਕਹੋਗੇ ਕਿ ਮੈਂ ਵਾਰ-ਵਾਰ ਹੀ ਬਣਾਵਾਂ, ਐਡੀ ਟੇਸਟੀ ਬਣੂਗੀ ਤੇ ਸਾਰੇ ਘਰ ਦੇ ਮੈਂਬਰ ਤੁਹਾਡੀ ਫਰਮਾਇਸ਼ ਕਰਨਗੇ ਤੁਹਾਡੇ ਕੋਲੋਂ ਵੀ ਇਹੀ ਸਬਜ਼ੀ ਦੁਬਾਰਾ ਬਣਾਓ ਤੁਸੀਂ। ਹੁਣ ਆਪਾਂ ਇਹਨੂੰ 2 ਮਿੰਟ ਦਾ ਸੇਕ ਹੋਰ ਲਵਾਉਂਦੇ ਹਾਂ, ਉਸ ਤੋਂ ਬਾਅਦ ਇਹਦੇ 'ਚ ਆਪਾਂ ਮਸਾਲੇ ਐਡ ਕਰਾਂਗੇ। ਤਾਂ ਹਾਂਜੀ, ਆਪਣੇ ਪਿਆਜ਼ ਤੇ ਕੱਦੂ ਭੁੱਜਦੇ ਨੂੰ 2 ਮਿੰਟ ਹੋ ਚੁੱਕੇ ਹੈਗੇ ਤੇ ਹੁਣ ਇਹਦੇ 'ਚ ਆਪਾਂ ਪਾਵਾਂਗੇ ਮਸਾਲੇ। ਜਿਹੜੇ ਮਸਾਲੇ ਆ ਉਹ ਤੁਸੀਂ ਆਪਦੇ ਟੇਸਟ ਅਨੁਸਾਰ ਪਾਉਣੇ ਹੈਗੇ, ਜਿੰਨੀ ਤੁਹਾਡੀ ਸਬਜ਼ੀ ਹੈਗੀ ਉਸ ਹਿਸਾਬ ਨਾਲ ਪਾਉਣੇ ਆ ਤੁਸੀਂ। ਮੈਂ ਆਪਦੇ ਹਿਸਾਬ ਨਾਲ ਲਾਲ ਮਿਰਚ, ਹਲਦੀ, ਨਮਕ। ਬਿਲਕੁਲ ਹੀ ਥੋੜੇ ਸਮਾਨ ਨਾਲ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਇਹ। ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਿਓ। ਤਾਂ ਜਿੰਨਾ ਚਿਰ ਆਪਣੇ ਮਸਾਲੇ ਭੁੱਜਦੇ ਹੈਗੇ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਪਲੀਜ਼, ਲਾਈਕ ਤੇ ਸ਼ੇਅਰ ਕਰਿਆ ਕਰੋ ਅੱਗੇ ਵੀਡੀਓ। ਤਾਂ ਹੁਣ ਇਹਨੂੰ ਆਪਾਂ ਮਸਾਲਿਆਂ ਨੂੰ ਚੰਗੇ ਤਰੀਕੇ ਨਾਲ ਸੇਕ ਲਵਾ ਲਾਂਗੇ। ਤਾਂ ਹਾਂਜੀ, ਆਪਣੇ ਜਿਹੜੇ ਮਸਾਲੇ ਆ ਬਿਲਕੁਲ ਭੁੱਜ ਚੁੱਕੇ ਹੈਗੇ, ਵਧੀਆ ਰਚ ਗਏ ਆ, ਸੋਹਣਾ ਕਲਰ ਬਣ ਗਿਆ ਸਬਜ਼ੀ ਦਾ। ਤੇ ਹੁਣ ਇਹਦੇ 'ਚ ਆਪਾਂ ਪਾਵਾਂਗੇ ਸਿਰਫ 2 ਚਮਚ ਪਾਣੀ ਦੇ ਪਾਉਣੇ ਆਗੇ, ਜ਼ਿਆਦਾ ਪਾਣੀ ਨਹੀਂ ਪਾਉਣਾ ਤੁਸੀਂ, ਕਿਉਂਕਿ ਥੋੜਾ ਜਿਹਾ ਪਾਣੀ ਆਪਣਾ ਕੱਦੂ ਵੀ ਛੱਡ ਦਿੰਦਾ ਗਾ, ਇਹਦੇ 'ਚ ਮੋਇਸਚਰਾਈਜ਼ਰ ਹੁੰਦਾ ਗਾ ਤੇ ਪਾਣੀ ਇਹ ਛੱਡਦੀ ਹੈ ਸਬਜ਼ੀ। ਤਾਂ ਆਪਾਂ ਹੁਣ ਕੁੱਕਰ ਦਾ ਢੱਕਣ ਕਰਾਂਗੇ ਬੰਦ ਤੇ ਕੁੱਕਰ ਦਾ ਢੱਕਣ ਕਰਦੇ ਆਂ ਬੰਦ ਤੇ 3 ਵਿਸਲ ਆਉਣ ਦਿੰਦੇ ਆ। 3 ਵਿਸਲ ਤੋਂ ਬਾਅਦ ਆਪਾਂ ਇਹਦੀ ਭਾਫ ਨਹੀਂ ਕੱਢਣੀ ਗੀ, ਇਸੇ ਤਰ੍ਹਾਂ ਹੀ ਰੱਖਾਂਗੇ। ਤੇ ਜਦੋਂ ਭਾਫ ਆਪਣੇ ਆਪ ਨਿਕਲ ਗਈ ਤੇ ਫਿਰ ਆਪਾਂ ਕੁੱਕਰ ਖੋਲਾਂਗੇ। 3 ਵਿਸਲਾਂ ਲੱਗ ਗਈਆਂ ਤੇ ਆਪਣਾ ਕੁੱਕਰ ਬਿਲਕੁਲ ਠੰਡਾ ਹੋ ਗਿਆ ਤੇ ਹੁਣ ਆਪਾਂ ਇਹਨੂੰ ਢੱਕਣ ਨੂੰ ਖੋਲਦੇ ਆਂ। ਦੇਖੋ, ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਆ। ਹੁਣ ਇਹਨੂੰ ਆਪਾਂ ਥੋੜਾ ਜਿਹਾ ਮੈਸ਼ ਕਰਾਂਗੇ, ਮਤਲਬ ਕਿ ਭੰਨ ਦਾਂਗੇ ਪੀਸਿਸ ਨੂੰ, ਤਾਂ ਕਿ ਇਹ ਵਧੀਆ ਥਿੱਕ ਜਿਹਾ ਬਣ ਜੇ। ਜੀ ਹੁਣ ਆਪਾਂ ਗੈਸ ਨੂੰ ਦੁਬਾਰਾ ਕਰਾਂਗੇ ਚਾਲੂ। ਤੇ ਹੁਣ ਇਹਦੇ 'ਚ ਸਬਜ਼ੀ 'ਚ ਆਪਾਂ ਪਾਵਾਂਗੇ ਦੁੱਧ। ਦੁੱਧ ਮੈਂ ਤਾਜ਼ਾ ਲਿਆ ਗਾ, ਫੁੱਲ ਫੈਟ ਦੁੱਧ ਲੈਣਾ ਗਾ ਤਾਜ਼ਾ ਤੁਸੀਂ। ਜੇ ਤੁਹਾਡੇ ਕੋਲ ਤਾਜ਼ਾ ਦੁੱਧ ਨਹੀਂ ਹੈਗਾ ਤਾਂ ਤੁਸੀਂ ਉਬਾਲੇ ਦਿੱਤੇ ਵਾਲਾ ਪਾ ਰਹੇ ਹੋ, ਤਾਂ ਤੁਸੀਂ 1 ਚਮਚ ਵੱਡਾ ਭਰ ਕੇ ਕਰੀਮ ਦਾ ਪਾ ਦੇਣਾ ਗਾ। ਫੁੱਲ ਫੈਟ ਕਰੀਮ ਹੁੰਦੀ ਹੈ ਨਾ ਜਿਹੜੀ ਦੁੱਧ ਤੋਂ ਆਪਾਂ ਉੱਪਰੋਂ ਲਾਹ ਲੈਂਦੇ ਆਂਗੇ ਉਬਾਲਾ ਦੇ ਕੇ, ਉਹਦਾ ਤੁਸੀਂ 1 ਚਮਚ ਇਹਦੇ 'ਚ ਮਿਕਸ ਕਰ ਦਿਓ, ਤਾਂ ਤਾਂ ਵੀ ਤੁਹਾਡੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣ ਜੂਗੀ। ਮੈਂ ਦੁੱਧ ਇਹਦੇ 'ਚ ਪਾ ਦਿੱਤਾ ਤੇ ਹੁਣ ਇਹਦੇ 'ਚ ਕੜਛੀ ਮਾਰਦੇ ਹੋਏ ਮੈਂ ਇਹਨੂੰ 2 ਉਬਾਲ ਆਉਣ ਦਊਂਗੀ। 2 ਉਬਾਲੇ ਆਉਣਗੇ ਨਾ ਇਹਨੂੰ ਚੰਗੀ ਤਰ੍ਹਾਂ ਸਬਜ਼ੀ ਦੇ ਵਿੱਚ ਦੁੱਧ ਆ ਜਿਹੜਾ ਰਿੱਝ ਜੂਗਾ। ਕੜਛੀ ਆਪਾਂ ਮਾਰਦੇ ਰਹਿਣਾ ਤਾਂ ਕਿ ਦੁੱਧ ਆ ਜਿਹੜਾ ਫਟੇ ਨਾ ਆਪਣਾ। ਦੇਖੋ ਤੁਸੀਂ, ਸਬਜ਼ੀ ਦਾ ਕਲਰ ਬਹੁਤ ਸੋਹਣਾ ਆ ਗਿਆ ਆਪਣੀ ਦਾ, ਬਹੁਤ ਸੋਹਣੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ। ਹੁਣ ਇਹਨੂੰ ਆਪਾਂ 2 ਉਬਾਲੇ ਆਉਣ ਦਿੰਨੇ ਆ। ਹਾਂਜੀ, ਸਬਜ਼ੀ ਆਪਣੀ ਚੰਗੇ ਤਰੀਕੇ ਨਾਲ ਬਣ ਚੁੱਕੀ ਹੈਗੀ। ਵੇਖੋ ਕਿੱਡਾ ਸੋਹਣਾ ਕਲਰ ਆਇਆ ਗਾ ਤੇ ਬਹੁਤ ਸੋਹਣੇ ਦੇਖਣ 'ਚ ਲੱਗ ਰਹੀ ਹੈ। ਕਹਿੰਦੇ ਹੁੰਦੇ ਆ ਪਹਿਲਾਂ ਅੱਖਾਂ ਖਾਂਦੀਆਂ ਤੇ ਫਿਰ ਜੀਭ।
ਤੇ ਇਸੇ ਲਈ ਜੇ ਅੱਖਾਂ ਨੂੰ ਸੋਹਣੀ ਲੱਗਦੀ ਹੈ, ਫੇਰ ਹੀ ਆਪਾਂ ਨੂੰ ਸਵਾਦ ਲੱਗਦੀ ਹੈ ਚੀਜ਼, ਹੈ ਨਾ। ਵੇਖਣ 'ਚ ਬਹੁਤ ਸੋਹਣੀ ਆ ਸਬਜ਼ੀ, ਉਨੀ ਜ਼ਿਆਦਾ ਟੇਸਟੀ ਬਣੀ ਆ। ਹੁਣ ਇਹਦੇ 'ਚ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਕਸੂਰੀ ਮੇਥੀ। ਤੁਹਾਡੇ ਕੋਲੇ ਧਨੀਆ ਤਾਂ ਤੁਸੀਂ ਉਹ ਕੱਟ ਕੇ ਪਾ ਸਕਦੇ ਹੋ, ਪਰ ਗਰਮੀ ਦਾ ਸੀਜ਼ਨ ਆ, ਥੋੜ੍ਹਾ ਜਿਹਾ ਧਨੀਆ ਜਿਹੜਾ ਉਹ ਵਧੀਆ ਮਿਲ ਨਹੀਂ ਰਿਹਾ, ਇਸ ਲਈ ਗਰਮੀ 'ਚ ਜ਼ਿਆਦਾ ਕਸਤੂਰੀ ਮੇਥੀ ਕੰਮ ਕਰਦੀ ਹੈਗੀ। ਇਹ ਸਬਜ਼ੀ ਨੂੰ ਤੁਸੀਂ ਅੰਬ ਦੇ ਅਚਾਰ ਨਾਲ, ਚਿੱਬੜਾਂ ਦੀ ਚਟਨੀ ਨਾਲ ਖਾ ਕੇ ਵੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈਗੀ। ਦੇਖੋ ਕਿੰਨੀ ਸੋਹਣੀ ਬਣ ਕੇ ਆਪਣੀ ਸਬਜ਼ੀ ਤਿਆਰ ਆ। ਹੁਣ ਆਪਾਂ ਕਰਦੇ ਹਾਂ ਇਹਨੂੰ ਸਰਵ। ਕਿੰਨੀ ਸੋਹਣੀ ਬਣ ਕੇ ਆਪਣੀ ਸਬਜ਼ੀ ਤਿਆਰ ਹੋ ਗਈ ਆ, ਕਿੰਨਾ ਸੋਹਣਾ ਕਲਰ ਆਇਆ ਇਹਦੇ ਤੇ, ਤੇ ਉਨੀ ਹੀ ਇਹ ਟੇਸਟੀ ਬਣੀ ਆ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਿਓ। ਤਾਂ ਮਿਲਦੇ ਆ ਕਿਸੇ ਨਵੀਂ ਵੀਡੀਓ 'ਚ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।